ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪਸ਼ੂਆਂ ਦੇ ਬੰਨ ਦਾ ਦੇਸੀ ਨੁਕਤਾ। ਨੁਕਤਾ ਬਹੁਤ ਛੋਟਾ ਜਿਹਾ ਤੇ ਪਰ ਬਹੁਤ ਵਧੀਆ ਨੁਕਤਾ ਹੈ। ਜਿਹੜੇ ਵੀਰ ਨੇ ਨੁਕਤਾ ਦੱਸਿਆ, ਪਹਿਲਾਂ ਤਾਂ ਮੈਂ ਉਹ ਵੀਰ ਦਾ ਧੰਨਵਾਦ ਕਰਦਾ ਵੀ ਜਿਹਨੇ ਮੇਰੀ ਵੀਡੀਓ ਦੇਖ ਕੇ, ਹੈ ਨਾ, ਹਰ ਵੀਡੀਓ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਸੀਗਾ ਵੀ ਤੁਹਾਡੇ ਕੋਲੇ ਕੋਈ ਵੀ ਜੇ ਨੁਕਤਾ ਹੈਗਾ ਤਾਂ ਤੁਸੀਂ ਦੱਸਿਆ ਜ਼ਰੂਰ ਕਰੋ, ਤਾਂ ਜੋ ਕੀ ਹੁੰਦਾ ਵੀ ਕਿਸੇ ਨਾ ਕਿਸੇ ਦਾ ਮੈਂ ਵੀਡੀਓ ਬਣਾ ਕੇ ਪਾ ਸਕਾਂ ਤੇ ਭਲਾ ਹੋ ਸਕੇ, ਹਨਾ। ਤੇ ਮੇਰਾ ਨੁਕਤੇ ਪਾਉਣ ਦਾ ਮੇਨ ਮਕਸਦ ਵੀ ਇਹੀ ਹੈ ਵੀ ਭਲਾ ਹੋ ਸਕੇ। ਬਾਕੀ ਮੈਂ ਕੋਈ ਡਾਕਟਰ ਨਹੀਂ ਜਾਂ ਕੋਈ ਮੈਂ ਵੈਦ ਨਹੀਂ ਗਾ, ਹਨਾ, ਵੀ ਜਿਹੜਾ ਮੈਂ ਨੁਕਤੇ ਆਪਦੇ ਕੋਲੋਂ ਬਣਾ ਬਣਾ ਦੱਸੀ ਜਾਂਦਾ ਗਾ। ਨੁਕਤੇ ਮੈਂ ਤਾਂ ਹੀ ਮੈਂ ਤੁਹਾਨੂੰ ਪੁੱਛਦਾ ਹੁੰਦਾ ਸਾਰਿਆਂ ਨੂੰ ਵੀ ਜੇ ਤੁਹਾਡੇ ਕੋਲ ਕੋਈ ਨੁਕਤਾ ਸਾਨੂੰ ਦੱਸਿਆ ਜ਼ਰੂਰ ਕਰੋ। ਤੁਹਾਨੂੰ ਪੁੱਛਣ ਦਾ ਮਤਲਬ ਕੀ ਹੈ ਵੀ ਜਿਹੜਾ ਨੁਕਤਾ ਤੁਸੀਂ ਦੱਸੋਗੇ, ਤੁਹਾਡਾ ਅਜਮਾਇਆ ਹੁੰਦਾ ਨੁਕਤਾ ਹੈ ਨਾ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਦਾ ਤੁਸੀਂ ਰਿਜ਼ਲਟ ਲਿਆ ਹੁੰਦਾ ਹੈ, ਹਨਾ। ਤੇ ਇਹੀ ਨੁਕਤੇ ਮੈਂ ਤੁਹਾਨੂੰ ਦੱਸਦਾ ਲੈ ਲੈ ਕੇ ਇੱਕ ਦੂਜੇ ਤੋਂ ਵੀ ਜਿਹੜੇ ਨੁਕਤੇ ਕਿਸੇ ਦੇ ਅਪਣਾਏ ਹੁੰਦੇ ਆ। ਤੇ ਜਿਹੜੇ ਵੀਰ ਨੇ ਅਪਣਾਇਆ ਨੁਕਤਾ ਬੰਨ ਵਾਲਾ ਦੱਸਿਆ, ਉਹ ਕਹਿੰਦਾ ਵੀ ਮੇਰੇ ਕੋਲੇ ਘੱਟੋ ਘੱਟ 20 ਮੱਝਾਂ ਹੈਗੀਆਂ ਰੱਖੀਆਂ ਹੋਈਆਂ ਆਪਦੇ ਕੋਲੇ। ਤੇ ਉਹ ਬਾਈ ਦੇ ਦੱਸਣ ਦੀ ਗੱਲ ਹੈ ਵੀ ਕਈ ਸਾਲ ਬਾਈ ਕਹਿੰਦਾ ਮੈਨੂੰ ਹੋ ਗਏ ਆ ਵੀ ਮੈਂ ਤਾਂ ਜਦੋਂ ਵੀ ਕਦੇ ਕਿਸੇ ਪਸ਼ੂ ਨੂੰ ਬੰਨ ਪੈਂਦਾ ਹੈ, ਆਪਦੇ ਪਸ਼ੂ ਨੂੰ ਜਾਂ ਆਸੇ-ਪਾਸੇ ਕਿਸੇ ਦੇ ਵੀ ਪਸ਼ੂ ਨੂੰ ਬੰਨ ਪੈਂਦਾ ਹੈ, ਤਾਂ ਬਾਈ ਕਹਿੰਦਾ ਮੈਂ ਤਾਂ ਇਹੀ ਚੀਜ਼ ਵਰਤਦਾ ਹੈਗਾ। ਤੇ ਤੁਹਾਨੂੰ ਮੈਂ ਦੱਸ ਦਿਆਂ ਆਪਾਂ ਲੈਣਾ ਕੀ ਹੈ, ਹਿਮਾਲੀ ਪਤੀਸਾ। 35-40 ਰੁਪਏ ਦੀ ਪੁੜੀ ਆਉਂਦੀ ਹੈ ਇੱਕ, ਹਿਮਾਲੀ ਪਤੀਸਾ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ। ਜਦੋਂ ਆਪਣੇ ਪਸ਼ੂ ਨੂੰ ਬੰਨ ਪੈਂਦਾ ਹੈ, ਤਾਂ ਆਪਾਂ ਹਿਮਾਲੀ ਪਤੀਸੇ ਦੀ ਪੁੜੀ ਜਿਹੜੀ ਉਹ ਘੋਲ ਕੇ ਜਾਂ ਕਿਸੇ ਮਰਜ਼ੀ ਤਰ੍ਹਾਂ ਆਪਾਂ ਉਹਨੂੰ ਦੇ ਸਕਦੇ ਹਾਂ, ਨਾਲ ਚ ਪਾ ਕੇ ਵੀ ਦੇ ਸਕਦੇ ਹਾਂ। ਬਸ ਧਿਆਨ ਇੰਨਾ ਕੁ ਰਹੇ ਵੀ ਨਾਲ ਦੇ ਨਾਲ ਹੱਥੋਂ ਨਾ ਆਵੇ। ਇੱਕ ਪੁੜੀ ਵੀ ਦੇ ਸਕਦੇ ਹਾਂ ਤੇ ਦੋ ਪੁੜੀਆਂ ਵੀ ਆਪਾਂ ਦੇ ਸਕਦੇ ਹਾਂ। ਹਿਮਾਲੀ ਪਤੀਸਾ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ। ਬਹੁਤ ਵਧੀਆ ਬਾਈ ਕਹਿੰਦਾ ਰਿਜ਼ਲਟ ਹੈ ਇਸ ਚੀਜ਼ ਦਾ। ਬਾਈ ਦੇ ਦੱਸਣ ਦੀ ਗੱਲ ਆ, ਕਹਿੰਦਾ ਵੀ ਮੈਂ ਇਹ ਨੁਕਤਾ ਅਪਣਾਇਆ, ਇਹ ਤੋਂ ਬਿਨਾ ਮੈਂ ਹੋਰ ਕੋਈ ਵੀ ਦਵਾਈ ਨਹੀਂ ਮੈਂ ਕਦੇ ਵਰਤੀ ਬੰਨ ਦੇ ਲਈ। ਨੁਕਤਾ ਚੰਗਾ ਲੱਗਿਆ, ਨੁਕਤਾ ਚੰਗਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜੇ ਤੁਹਾਡੇ ਕੋਲ ਕੋਈ ਨੁਕਤਾ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜਾਂ ਮੈਨੂੰ WhatsApp ਕਰ ਸਕਦੇ ਹੋ। 7717392062 ਤੇ ਮੇਰਾ WhatsApp ਚੱਲਦਾ ਹੈ। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ। ਕਾਲ ਸ਼ਾਇਦ ਹੀ ਇਸ ਨੰਬਰ ਤੇ ਲੱਗੇ। ਤੇ ਇੱਕ ਮੈਂ ਮਾਫੀ ਚਾਹੁੰਦਾ ਵੀ ਫੋਨ ਕਾਲਾਂ ਆ ਬਹੁਤ ਜਾਂਦੀਆਂ ਤੇ ਮੈਥੋਂ ਫੋਨ ਕਾਲ ਸਾਰਿਆਂ ਦੇ ਚੱਕਿਆ ਨਹੀਂ ਜਾਂਦੀਆਂ, ਤਾਂ ਕਰਕੇ ਮੈਂ ਇੱਕ ਨੰਬਰ ਹੋਰ ਨਵਾਂ ਲਿਆ, 7717392062। ਇਹਦੇ ਤੇ ਹਰ ਵਕਤ WhatsApp ਚੱਲਦਾ ਰਹੂਗਾ। ਤੁਸੀਂ ਕੋਈ ਵੀ ਮੈਨੂੰ ਸਵਾਲ ਪੁੱਛਣਾ ਹੈ, ਕੋਈ ਵੀ ਜਾਣਕਾਰੀ ਪੁੱਛਣੀ ਹੈ ਜਾਂ ਕੋਈ ਨੁਕਤਾ ਦੱਸਣਾ ਹੈ, ਤਾਂ ਤੁਸੀਂ ਇਸ ਤੇ WhatsApp ਕਾਲ ਕਰ ਸਕਦੇ ਹੋ ਤੇ WhatsApp ਤੇ ਮੈਸੇਜ ਕਰ ਸਕਦੇ ਹੋ।
WhatsApp ਤੇ ਮੈਸੇਜ ਦਾ ਜਾਂ ਕਾਲ ਦਾ ਕੀ ਮਤਲਬ ਹੈ ਵੀ WhatsApp ਤੇ ਜੇ ਤੁਸੀਂ ਮੈਸੇਜ ਕਰੋਗੇ ਤਾਂ ਜੇ ਮੇਰੇ ਕੋਲ ਹੁਣ ਨਹੀਂ ਟਾਈਮ, ਤਾਂ ਜਦੋਂ ਵੀ ਮੈਨੂੰ ਟਾਈਮ ਲੱਗੂਗਾ ਮੈਂ WhatsApp ਖੋਲ੍ਹ ਕੇ ਦੇਖ ਸਕੂੰਗਾ ਤੇ ਤੁਹਾਡੇ ਮੈਂ ਨੰਬਰ ਜਿਹੜੇ ਸਵਾਲ ਹੈ ਜਾਂ ਕੋਈ ਤੁਹਾਡਾ ਮੈਸੇਜ ਹੈ ਉਹ ਮੈਂ ਵੇਖ ਸਕੂੰਗਾ। ਤਾਂ ਕਰਕੇ ਮੈਂ ਨੰਬਰ WhatsApp ਵਾਲਾ ਹੋਰ ਲਿਆ, ਤੁਹਾਡੇ ਲਈ ਹੀ ਲਿਆ ਗਾ, ਤੇ ਤੁਸੀਂ ਉਹ ਤੇ WhatsApp ਤੇ ਮੈਸੇਜ ਕਰਕੇ ਮੈਨੂੰ ਪੁੱਛ ਦੱਸ ਸਕਦੇ ਹੋ। ਨਾਮ ਮੇਰਾ ਜੀਵਨ ਹੈ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।